ਸਭ ਤੋਂ ਪਹਿਲਾਂ ਤੇ ਸਾਦਿਆਂ ਨੂੰ ਵਾਇਕ ਦੀ ਘਰ ਖਾਦਾ ਵਾਇਕ ਦੀ ਘਰ ਤੇ ਆਪਾਂ ਦਾਤ ਵਾਲੀ ਜਗ੍ਹਾ ਤੇ ਖੜੇ ਆਪਾਂ ਸਿੰਘੋ ਕੇ ਪਿੰਡ ਜਿਹੜਾ ਪ੍ਰਕਾਸ਼ ਚੌਕੀ ਬੀਐਸਐਫ ਦੀ ਜਿਹੜੀ ਉੱਥੇ ਖੜੇ ਆ ਕਦਾਤੀ ਮੈਂ ਆਪਣੀ ਸਾਦੀ ਸੰਗਤ ਦਾ ਵਾਦਾ ਕਰਕੇ ਗਿਆ ਕਿ ਮੈਂ ਸਵੇਰੇ ਬੀਐਸਐਫ ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ ਤੇ ਮੈਂਨਦ ਕਰਕੇ ਮੈਂ ਸਵੇਰੇ ਤੁਹਾਡੇ ਕੋਲ ਆਉਂਗਾ ਤੇ ਮੈਂ ਡੀਸੀ ਸਾਹਿਬ ਨੂੰ ਨਾਲ ਲੈ ਕੇ ਐਸੀਐਮ ਸਾਹਿਬ ਨੂੰ ਸਾਰੇ ਅਫਸਰਾਂ ਨਾਲ ਲੈ ਕੇ ਆਇਆ ਕਿਉਂਕਿ ਬੜਾ ਇਸ਼ੂ ਆ ਮੈਂ ਬੀਐਸਐਫ ਨਾਲ ਰਾਤ 12 ਵਜੇ ਤੱਕ ਲਗਾ ਰਹੇ ਆ ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ ਮੈਂ ਉਹਨਾਂ ਨੂੰ ਕਿਹਾ ਸਾਨੂੰ 2 2.5 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਤ ਤੋਂ ਮੈਂ ਸਮਝਦਾ ਦੇਸ਼ ਦੀ ਸਖਿਆ ਦਾ ਇਸ਼ੂ ਆ ਬਹੁਤ ਵੱਡਾ ਇਸ਼ੂ ਆ ਪਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਜੇ ਸਾਡੇ 10 ਪਿੰਡ ਜਿਹੜੇ ੜੜ ਜਾਣੀਆਂ ਜੇ ਸਾਡਾ ਇਹ ਬੰਦ ਸੰਗੀਤਾ ਦਾ ਨਾਂ ਵੱਜਾ ਤੇ ਪਸਾਨੂੰ ਬੀਐਸਐਫ ਨੇ ਪਰਮਿਸ਼ਨ ਨਹੀਂ ਦਿੱਤੀ ਤਾਂ ਹੀ ਯਾਪਾ ਹੋੜ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ ਕੰਡੇ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰਦੇ ਹਾਂ ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ ਸਾਡੇ ਲਈ ਕੋਈ ਪਾਰਟੀ ਨਹੀਂ ਅੱਜ ਤੇ ਭਈ ਅਜਨਾਲਿਆਂ ਵਾਲੇ ਤੇ ਉੱਜੜ ਗਏ ਸਾਡੀ ਦੇ ਜਿਹੜਾ ਬਾਹ ਫੜੂ ਅਸੀਂ ਆਦਿਕ ਤੋਂ ਜੀ ਆਇਆ ਕਹਿੰਦੇ ਆ ਅਸੀਂ ਤੇ ਕਹਿੰਦੇ ਆ ਸਾਨੂੰ ਬਚਾਓ ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਬੰਦਾ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ ਨੇ ਅਸ਼ਵਨੀ ਜੀ ਪ੍ਰਧਾਨ ਨੇ ਸੁਨੀਲ ਜਾਖੜ ਜੀ ਪ੍ਰਧਾਨ ਨੇ ਕੈਪਟਨ ਮਨਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਆ ਭਈ ਸਾਨੂੰ ਕੇਂਦਰ ਕੋਲੋਂ ਕਿਉਂਕਿ ਸਾਰੇ ਅਫਸਰਾਂ ਨੇ ਵੀ ਉਹਨੂੰ ਜਵਾਬ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ ਉੱਤੇ ਗ੍ਰਹਿ ਮੰਤਰੀ ਨਾਲ ਗੱਲ ਕਰੋ ਅਸੀਂ ਗੇਟ ਤਾਂ ਦੇ ਸਕਦੇ ਹਾਂ ਸਦਮੇ ਦੀ ਇਹਨਾਂ ਨੂੰ ਸਭ ਨੂੰ ਬੇਨਤੀ ਆ ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਜਦ ਅਸੀਂ ਫਸੇ ਆਂ ਬਾਰਡਰ ਤੇ ਆਂ ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਦਿੱਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ ਸਾਡੀ ਸਖਬੀਰ ਬਾਦਲ ਜੀ ਨੂੰ ਵੀ ਕਹੂੰਗਾ ਉਹ ਵੀ ਆਏ ਸੀਗੇ ਸਾਡੇ ਇੱਥੇ ਹੁੜੇ ਹੋ ਕੇ ਗਏ ਦੋ ਚਾਰ ਦਿਨ ਪਹਿਲਾਂ ਸਭ ਨੂੰ ਮੇਰੀ ਬੇਨਤੀ ਹੈ ਚਾਹ ਜਖੜ ਜੀ ਨੇ ਅਸ਼ੋਨੀ ਜੀ ਨੇ ਬਾਜਵਾ ਜੀ ਨੇ ਸਖਬੀਰ ਬਾਦਲ ਜੀ ਨੇ ਯਾਰ ਬੀਐਸਏ ਨੇ ਸਾਨੂੰ 2 2.5 ਫੁੱਟ ਰਸਤਾ ਨਹੀਂ ਦਿੱਤਾ ਸਾਡਾ ਰਿਸਕ ਇਹ ਕਿ ਇਹ ਜੇ ਬੰਦ ਟੁੱਟ ਗਿਆ ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਦ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ ਇਹ ਵੰ ਸਭ ਡੁੱਬ ਜਾਣਗੇ ਸਭ ਬਦਵਾਦ ਹੋ ਜਾਣਗੇ ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਹ ਫੜੋ ਜੀ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ ਕੋਈ ਪਾਰਟੀਬਾਜੀ ਦੀ ਕੋਈ ਸਿਆਸਤ ਦੀ ਕੋਈ ਜੋ ਜ ਮਰਜ਼ੀ ਕਰ ਲੋ ਸਾਨੂੰ ਜੋ ਕਰਨਾ ਮਖੌਲ ਕਰ ਲੋ ਟਿਚਰਾਂ ਕੰਮੋ ਜੋ ਮਰਜ਼ੀ ਕਰ ਲੋ ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ ਸਾਨੂੰ ਕਹੋ ਕੇਂਦਰ ਨੂੰ ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ ਸਾਰੇ ਪਿੰਡਾਂ ਦੇ ਲੋਕ ਚਾਹ ਰਹੇ ਆ ਚਿੰਤਤ ਨੇ ਕਿ ਅਸੀਂ ਰੁੜ ਜਾਾਂਗੇ ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ ਸਾਨੂੰ ਕੁਛ ਵੀ ਚਾਹੀਦਾ ਅਸੀਂ ਕੰਮ ਕਰਾ ਲਾਂਗੇ ਪੰਜਾਬ ਸਰਕਾਰ ਵੱਲੋਂ ਲੱਗੇ ਆ ਸਾਡੇ ਬੰਦੇ ਲੱਗੇ ਆ ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ ਦਾ ਕੰਡਿਆਂ ਵਾਲੀ ਤਾਰ ਦਾ ਇਹ ਮੈਨੂੰ ਪਤਾ ਕਿਉਂਕਿ ਬੀਐਸਐਫ ਦੇ ਵੱਡੇ ਵੱਡੇ ਅਫਸਰ ਮੈਨੂੰ ਰਾਤੀ ਕਹਿੰਦਾ ਜੀ ਹੋਮ ਮਿਨਿਸਟਰ ਹੋਮ ਮਿਨਿਸਟਰੀ ਨਾਲ ਗੱਲ ਕਰੋ ਸੋ ਮੈਂ ਤਾਂ ਹੋਮ ਮਿਨਿਸਟਰੀ ਦਾ ਕਰ ਨਹੀਂ ਸਕਦਾ ਮੇਰੀ ਇੰਨੀ ਪਹੁੰਚ ਨਹੀਂ ਬੀਜੇਪੀ ਵਾਲੇ ਲੀਡਰਾਂ ਨੂੰ ਬੇਨਤੀ ਆ ਜਕਰਤ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ ਅਛੁਨੀ ਜੀ ਮੇਰੀ ਗੱਲ ਸੁਣਦੇ ਹੋਣਗੇ ਜੇ ਕੈਪਟਨ ਮਨਿੰਦਰ ਸਿੰਘ ਹੋਣੀ ਵੀ ਹੱਦਕਲ ਬੀਜੇਪੀ ਦੇ ਲੀਡਰ ਹੋ ਮੇਰੀ ਗੱਲ ਸੁਣਦੇ ਹੋਣਗੇ ਬਦੋਦੀ ਤੇਰੇ ਦੇ ਨੇਤਾ ਪਸਾ ਬਾਜਵਾ ਜੀ ਸੁਣਦੇ ਹੋਣਗੇ ਸੁਖਬੀਰ ਦੀ ਸੁਣਦੇ ਹੋਣਗੇ ਸਭ ਨੂੰ ਬੇਨਤੀ ਆ ਜੇ ਪਾਰਟੀ ਪੂਟੀ ਛੱਡ ਦੋ ਸਾਨੂੰ ਮਤਲਬ ਜਿਹੜਾ ਸਾਡਾ ਮਸਲਾ ਹੱਲ ਕਰਕੇ ਦਿਓ ਸਾਨੂੰ ਪਰਮਿਸ਼ਨ ਦਵਾ ਦਿਓ ਆਈ ਬੰਦ ਬੂਨ ਆਪਣਾ ਪੱਕਾ ਆਪੇ ਕਰ ਲਾਂਗੇ ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲੈ ਬਾ ਤਿੰਨ ਚਾਰ ਫੁੱਟ ਦਾ ਸਾਨੂੰ ਰਸਤਾ ਜਿਹੜਾ ਉਭ ਇਹ ਸਭ ਦੇ ਕੋਲੋਂ ਦੁਆ ਦਿਓ ਬਸ ਇਹ ਬੇਨਤੀ ਕਰਦੀ ਆ ਸਾਰੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ ਜਿਨ੍ਹਾਂ ਦੇ ਘਰ ਡੁੱਬ ਜਾਣੇ ਮੇਰੇ ਨਾਲ ਖੜੇ ਆ ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ ਕੇਂਦਰ ਸਰਕਾਰ ਨੂੰ ਬੇਨਤੀ ਆ ਬੀਐਸਐਫ ਦੇ ਡੀਜੀਪੀ ਨੂੰ ਬੇਨਤੀ ਆ ਕਿ ਸਾ ਸਾਡੇ ਉੱਲ ਧਿਆਨ ਦਿਓ ਸਾਨੂੰ ਪਹਿਲਾਂ ਤੇ ਕੋਈ ਨਹੀਂ ਦਿੱਤਾ ਅਸੀਂ 2000 ਕਰੋੜ ਰੁਪਇਆ ਮੰਗਦੇ ਸੀ ਉਹ ਤੇ ਸਾਨੂੰ ਦਿੱਤਾ ਨਹੀਂ ਤੁਸੀਂ 2 ਫੁੱਟ ਰਸਤਾ ਦੇ ਦਿਓ ਕੰਡਿਆਲੀ ਤਾਰ ਦਾ ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ ਇੰਨਾ ਕੰਮ ਹੀ ਕਰ ਦਿਓ ਅਈ ਤੇ ਨੂੰ ਅਰੇ ਅਰੇ ਵੱਖਰੀ ਗ੍ਰਾਂਟ ਮੰਗਦੇ ਆ ਉਹ ਨਹੀਂ ਦਿੱਤਾ ਕੁਛ ਨਹੀਂ ਦਿੱਤਾ ਜੋ ਦੇਦੀ ਹੈ ਪੰਜਾਬ ਸਰਕਾਰ ਦੇਦੀ ਹੈ ਸੋ ਸੈਂਟਰ ਸਰਕਾਰ ਨੇ ਸਾਨੂੰ ਕੁਛ ਨਹੀਂ ਦਿੱਤਾ ਬਸ ਆ ਰਸਤਾ ਹੀ ਦੇ ਦਿਓ ਯਾਰ ਤੁਹਾਡਾ ਹੀ ਕੀ ਕਹਨੇ ਆ ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ ਇਸ ਕਰਕੇ ਥੋੜਾ ਸਾਨੂੰ ਰਸਤਾ ਦਵਾ ਦਿਓ ਤੁਹਾਨੂੰ ਬੇਨਤੀ ਕਰਦੀ ਆ ਕਿਉਂਕਿ ਇਹ ਸਾਡਾ ਮੁੱਦਾ ਬੜਾ ਸੀਰੀਅਸ ਆ ਜਿੱਥੇ ਅਸੀਂ ਖੜੇ ਆ ਇਹ ਤੁਸੀਂ ਬੰਦੇ ਥੱਲੇ ਪਾਣੀ ਜਿਹੜਾ ਵੜਿਆ ਪਤਾ ਨਹੀਂ ਕਦੋਂ ਪਿੱਛੋਂ ਵੇਖ ਸਕਦੇ ਹੋ ਤੁਸੀਂ ਕਿੱਡੇ ਯੋਧ ਦੀ ਬਾਣੀ ਆ ਪਤਾ ਨਹੀਂ ਕਦੋਂ ਪਾਣੀ ਦੀ ਤੱਕ ਲੱਗ ਗਈ ਤੇ ਇਹਨਾਂ ਸਭ ਕੋ ਦੋੜ ਕੇ ਲੈ ਜਾਣਾ ਸੋ ਮੈਂ ਇਹ ਇਹ ਬੇਨਤੀ ਕਰਨ ਆਇਆ ਸੀ ਬਾਕੀ ਮੈਂ ਸਾਰੇ ਪਿੰਡਾਂ ਨੂੰ ਕਿਹਾ ਕਿ ਅਸੀਂ ਨਾਲ ਆ ਸਦਾਤ ਭਗਵਾਨ ਸ੍ਰਮਾਨ ਦੀ ਸਰਕਾਰ ਨਾਲ ਆ ਅਸੀਂ ਇਹਨਾਂ ਦੇ ਨਾਲ ਆ ਭਾਵੇਂ ਜੋ ਬਦਦੀ ਹੋਵੇ ਜੀ ਜਿੰਨੇ ਜੋਗੇ ਆ ਅਸੀਂ ਵਾਅਦੇ ਨੱਦੀ ਦਾਤ ਵਾਅਦੇ ਦੇਣ ਗੱਦੀ ਦਾਤ ਇੱਥੇ ਆ ਜਾਾਂਗੇ ਹਾਂ ਜਦੋਂ ਵੀ ਕਹਿਣਗੇ ਕੀ ਕਰਦੇ ਉਸੇ ਲਈ ਕਰਦੇ ਆਂਗੇ ਸਮਝਦੇ ਆਂਗੇ ਗੱਲ ਬਸ ਤੁਸੀਂ ਸਾਨੂੰ ਯਾ ਥੋੜਾ ਜਿਹਾ ਰਸਤਾ ਦਵਾ ਦਿਓ ਕੰਨਿਆਂ ਵਾਲੀ ਤਾਰ ਦਾ ਇਹ ਤੁਹਾਨੂੰ ਬੇਨਤੀ ਕਰਦੀ ਆਂ ਵਾਹਿਗੁਰੂ ਜੀ ਕਾਕਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ